ਸੋ 89 ਸਾਲ ਦੀ ਉਮਰ ਦੇ ਵਿੱਚ ਆ ਕੇ ਉਹ ਪ੍ਰੋਫੈਸ਼ਨਲੀ ਤੌਰ ਤੇ ਦੌੜੇ। ਤੇ ਉਹ ਐਸੇ ਦੌੜੇ ਕਿ 100 ਸਾਲ ਤੱਕ ਦੌੜਦੇ ਰਹੇ, ਉਸ ਤੋਂ ਉੱਪਰ ਵੀ ਦੌੜਦੇ ਰਹੇ। ਆ ਹੁਣ ਪਿੱਛੇ ਜੇ ਕੁਝ ਸਾਲ ਹੋ ਗਏ ਉਹਨਾਂ ਨੇ ਇਹ ਛੱਡੀ, ਤੇ ਦੁਨੀਆ ਦੀ ਐਸੀ ਕੋਈ, ਰਾਜਦੀਪ, ਮੈਰਾਥਨ ਦੌੜ ਨਹੀਂ ਹੋਣੀ ਜਿਹ ਚ ਫੌਜਾ ਸਿੰਘ ਨਾ ਦੌੜੇ ਹੋਣ।
200, 400, 800।
ਇਹ ਤਾਂ ਛੋਟੀਆਂ ਹੋ ਗਈਆਂ ਨਾ।
ਸਾਰੇ ਮੀਟਰ।
ਇਹ ਤਾਂ ਟਰੈਕ ਰਿਕਾਰਡ ਵਾਲੀ ਹੋ ਗਈ ਹੈ। ਮੈਰਾਥਨ ਕੋਈ 20 ਕਿਲੋਮੀਟਰ ਦੀ, ਕੋਈ 42 ਕਿਲੋਮੀਟਰ ਦੀ। ਤੁਸੀਂ ਦੇਖੋ, 100 ਸਾਲ ਦਾ ਬੰਦਾ 25 ਕਿਲੋਮੀਟਰ ਦੀ ਲੰਡਨ ਮੈਰਾਥਨ ਜਾਂ ਟੋਰਾਂਟੋ ਮੈਰਾਥਨ ਚ ਦੌੜ ਰਿਹਾ।
ਅਸੀਂ ਅੱਜ ਕੱਲ ਕਿਲੋਮੀਟਰ ਨਹੀਂ ਤੁਰ ਕੇ ਜਾ ਸਕਦੇ।
ਔਰ ਟਾਈਮ ਵੀ ਸੁਣ ਲਓ। ਇਹ ਜਿਹੜੀਆਂ ਮੈਰਾਥਨ ਚ ਟਾਈਮ ਕਿੰਨਾ ਕੱਢਿਆ? 5 ਘੰਟੇ 40 ਮਿੰਟ ਦਾ BEST ਰਿਕਾਰਡ ਫੌਜਾ ਸਿੰਘ ਦਾ, 100 ਸਾਲ ਦੀ ਉਮਰ ਦੇ ਐਥਲੀਟ ਦਾ। 5 ਘੰਟੇ 40 ਮਿੰਟ ਦੌੜਨਾ।
ਲਗਾਤਾਰ।
ਲਗਾਤਾਰ ਉਹ ਮੈਰਾਥਨ ਪੂਰੀ ਕਰਨੀ। ਮੈਂ ਕਹਿੰਦਾ ਆਪਾਂ ਉੱਥੇ ਤੱਕ ਜਾਵਾਂਗੇ ਮਸਾਂ।